ਹਾਂਜੀ ਸਰ, ਇਹ ਕੀ ਮਾਮਲਾ ਪੂਰਾ?
ਇਹ ਜੀ ਇੱਕ ਦਲਜੀਤ ਸਿੰਘ ਸਨ of Santokh Singh ਹੈ ਪਿੰਡ ਆਦੀ ਦਾ, ਉਹਨੇ ਕੰਪਲੇਂਟ ਕੀਤੀ ਸੀਗੀ ਛੇਵੇਂ ਮਹੀਨੇ 'ਚ ਵੀ ਉਹਨੇ ਮੋਟਰ ਦੀਆਂ ਤਾਰਾਂ ਜਿਹੜੀਆਂ ਚੋਰੀ ਕਰ ਲਈਆਂ ਗਈਆਂ। ਤੇ ਇਹਦੀ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀਗੇ, ਇੱਕ ਸੁੱਖਾ ਤੇ ਇੱਕ ਗੁਰਪ੍ਰੀਤ ਸਿੰਘ। ਇਹ ਦੋਨੇ ਪੱਖੋਵਾਲ ਪਿੰਡ ਦੇ ਰਹਿਣ ਵਾਲੇ ਆ। ਸੁੱਖੇ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ ਗਿਆ ਸੀਗਾ ਤੇ ਉਹਦੇ ਕੋਲੋਂ ਕੁਝ ਤਾਰਾਂ ਜਿਹੜੀਆਂ ਬਰਾਮਦ ਕਰ ਲਈਆਂ ਗਈਆਂ ਸੀ, ਤੇ ਹੁਣ ਜਿਹੜਾ ਗੁਰਪ੍ਰੀਤ ਨੂੰ ਅਰੈਸਟ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਜਿਹੜੀ ਹੈ ਬਰਾਮਦਗੀ ਅਹ, ਕੀਤੀ ਜਾਏਗੀ।
ਸਰ, ਇਹ ਤਾਰਾਂ ਚੋਰੀ ਜਿਹੜੀਆਂ ਕਰਦੇ ਸੀ, ਕਿੱਥੋਂ ਕਰਦੇ ਸੀ?
ਇਹ ਤਾਰਾਂ ਮੋਟਰਾਂ ਵਗੈਰਾ ਤੋਂ ਚੋਰੀ ਕਰਦੇ ਸੀ ਬਾਹਰ, ਮਤਲਬ ਓਪਨ ਜਗ੍ਹਾ ਤੋਂ ਜਿਹੜੇ ਮੋਟਰਾਂ ਜਾਂ ਤਾਰਾਂ ਜਾਂ ਟਰਾਂਸਫਾਰਮਰ ਦਾ ਜਾਂ ਉੱਦਾਂ ਬਾਹਰੋਂ, ਮਤਲਬ ਓਪਨ ਫੀਲਡ ਚੋਂ ਚੋਰੀ ਕਰਦੇ ਸੀ।
ਇਹਨਾਂ ਦੇ ਸੰਬੰਧ 'ਚ ਤੁਹਾਨੂੰ ਸ਼ਿਕਾਇਤਾਂ ਵੀ ਆਈਆਂ ਸੀ?
ਕਾਫੀ ਸ਼ਿਕਾਇ- ਸ਼ਿ- ਸ਼ਿਕਾਇਤਾਂ ਸੀਗੀਆਂ ਜੀ ਇਹਨਾਂ ਦੀਆਂ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਹਨੂੰ ਅਰੈਸਟ ਕਰਕੇ ਜੀ ਇਹਦਾ ਰਿਮਾਂਡ ਲੈ ਕੇ ਤੇ ਇਹਦੇ ਕੋਲ ਹੋਰ ਅੱਗੇ ਪੁੱਛਗਿੱਛ ਕੀਤੀ ਜਾਏਗੀ ਡੂੰਘਾਈ ਦੇ ਨਾਲ।
ਸਰ, ਇਹ ਵੇਚਦਾ ਕਿੱਥੇ ਸੀਗਾ ਤਾਰਾਂ ਚੋਰੀ ਕਰਕੇ?
ਉਹ ਸਾਡਾ ਅੱਜ ਪਾਰਟ ਆਫ ਸਾਰਾ ਇਨਵੈਸਟੀਗੇਸ਼ਨ ਹੈ ਜੀ। ਉਹਦੇ ਸੰਬੰਧ ਦੇ ਵਿੱਚ ਵੀ ਜਿਹੜਾ ਕੋਈ ਕਬਾੜੀਆ ਜਾਂ ਜੋ ਵੀ ਆਏਗਾ, ਉਹ ਵੀ ਨਾਲ ਹੀ ਇਹਦੇ ਉਹ- ਉਹਦੇ ਅਗੇਂਸਟ ਵੀ ਨਾਲ ਹੀ ਬਰਾਬਰ ਦੀ ਕਾਰਵਾਈ ਕੀਤੀ ਜਾਏਗੀ।
ਇਹ ਦੋ ਜਣੇ ਸੀ ਜਾਂ ਹੋਰ ਵੀ ਸੀਗੇ ਨਾਲ ਇਹਨਾਂ ਦੇ?
ਹਜੇ ਤੱਕ ਇਹ ਦੋ ਹੀ ਆਏ ਆ ਜੀ ਸਾਹਮਣੇ। ਜਿਹੜੇ ਪਹਿਲੇ ਦੇ ਨਾਲ ਸੀਗਾ, ਜਿਹੜਾ ਫੜਿਆ ਸੀ ਸੁੱਖਾ, ਉਹਨੇ ਗੁਰਪ੍ਰੀਤ ਬਾਰੇ ਦੱਸਿਆ ਸੀ ਵੀ ਇਹ ਨਾਲ ਹੈ, ਬਟ ਇਹ ਗੁਰਪ੍ਰੀਤ ਨੂੰ ਪੁੱਛਗਿੱਛ ਕਰਾਂਗੇ ਹੋਰ ਵੀ ਇਹਦੇ ਨਾਲ ਕੋਈ ਉਸ ਤੋਂ ਇਲਾਵਾ ਹੋਰ ਤਾਂ ਨਹੀਂ ਸੀ ਕੋਈ ਐਸੋਸੀਏਟ ਇਹਨਾਂ ਦਾ।
ਜਦੋਂ ਇਹ ਤਾਰਾਂ ਚੋਰੀ ਕਰਦੇ ਸਨ, ਇਹ ਵਹੀਕਲ ਵਗੈਰਾ ਲੈ ਕੇ ਜਾਂਦੇ ਸਨ ਕੋਈ?
ਅੱਜ ਹੀ ਇਹਨਾਂ ਦੇ ਕੋਲ ਆਪਣੇ ਮੋਟਰਸਾਈਕਲ ਵਗੈਰਾ ਹੈਗੇ, ਉਹ ਯੂਜ਼ ਕਰਦੇ। ਉਹ ਸਾਰੇ ਅਸੀਂ ਨਾਲ ਹੀ ਕਰਾਂਗੇ ਰਿਕਵਰੀ ਸਾਰਿਆਂ ਦੀ। ਜੋ ਵੀ ਜਿਹੜੇ ਵਹੀਕਲ ਯੂਜ਼ ਹੋਏ ਆ ਨਾ ਥੈਫਟ ਚੋਰੀਆਂ 'ਚ, ਉਹ ਵੀ ਸਾਰੇ ਨਾਲ ਹੀ ਉਹਨਾਂ ਦੇ ਕੋਲੋਂ ਜਿਹੜਾ ਅਸੀਂ ਕਨਫੈਸੀਕੇਟ ਕਰਾਂਗੇ।
ਹੁਣ ਸਰ, ਕੀ ਮਾਮਲਾ ਦਰਜ ਕੀਤਾ ਜੀ?
ਇਹ ਚੋਰੀ ਦੇ ਚੋਰੀ ਦਾ ਜਿਹੜਾ ਕੇਸ ਰਜਿਸਟਰ ਕੀਤਾ ਗਿਆ ਜੀ ਇਹਨਾਂ ਦੇ ਖਿਲਾਫ, ਉਹਦੇ ਤਹਿਤ ਹੀ ਕਾਰਵਾਈ ਕੀਤੀ ਗਈ ਹੈ।
ਠੀਕ ਹੈ।
ਸਰ, ਇਹਨਾਂ ਦੇ ਖਿਲਾਫ ਕੋਈ ਸੀਸੀਟੀਵੀ ਫੁਟੇਜ ਵੀ?
ਨਹੀਂ, ਸੀਸੀਟੀਵੀ ਕਿਉਂਕਿ ਖੇਤਾਂ ਦੇ ਵਿੱਚ ਸੀਗਾ ਜੀ, ਮੋਟਰਾਂ ਤੇ, ਇਸ ਕਰਕੇ ਉੱਥੇ ਸੀਸੀਟੀਵੀ ਵਾਲੀ ਤਾਂ ਗੱਲ ਨਹੀਂ ਹੈਗੀ, ਬਟ ਇਹ ਸਿਰਫ ਹਿਊਮਨ ਇੰਟੈਲੀਜੈਂਸ ਦੇ ਨਾਲ ਹੀ ਇਹਨਾਂ ਨੂੰ ਜਿਹੜਾ ਫਿਗਰ ਹੋਏ ਤੇ ਉਹਦੇ ਉਹਦੇ ਨਾਲ ਹੀ ਅਸੀਂ ਇਹਨਾਂ ਨੂੰ ਕਾਬੂ ਕੀਤਾ।